ਗੱਲ ਹੁਣ ਹੈਗੀ ਹੈ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਦੀ। ਲੰਡਨ, ਪੈਰਿਸ, ਕੈਲੀਫੋਰਨੀਆ ਅਸੀਂ ਨਹੀਂ ਬਣਾਉਣਾ, ਸਾਨੂੰ ਤਾਂ ਸਾਡਾ ਪੰਜਾਬ ਹੀ ਮੋੜ ਦਿਓ। ਸਾਡਾ ਜਿਹੜਾ ਹੱਸਦਾ ਵਸਦਾ ਪੰਜਾਬ ਹੈ, ਉਹਨੂੰ ਕਿਵੇਂ ਦੁਬਾਰਾ ਆਪਾਂ ਰਿਵਾਈਵ ਕਰਨਾ ਹੈ, ਉਹਦੇ ਤੇ ਆਪਣਾ ਅੱਜ ਫੰਕਸ਼ਨ ਜਿਹੜਾ ਹੈ ਡਿਪੈਂਡਡ। ਇੰਡਸਟਰੀ ਬਹੁਤ ਵੱਡੀ, ਇੱਕ ਰੀੜ੍ਹ ਦੀ ਹੱਡੀ ਦਾ ਬਹੁਤ ਵੱਡਾ ਮਣਕਾ ਇੰਡਸਟਰੀ ਹੈ, ਵੱਡੀ ਵੀ, ਛੋਟੀ ਵੀ, ਐਮਐਸਐਮਈ, ਦੁਕਾਨਦਾਰ ਵੀ। ਇੱਕ ਸਰਕਲ ਚੱਲਦਾ ਹੈ, ਇੱਕ ਸਾਈਕਲ ਚੱਲਦਾ ਹੈ। ਪਿੰਡਾਂ ਦੇ ਵਿੱਚ ਖੇਤੀ ਭਰਪੂਰ ਹੋਵੇ, ਖੇਤੀ ਦੀਆਂ ਜਿਹੜੀਆਂ ਉਪਜਾਂ ਨੇ, ਫਸਲਾਂ ਨੇ, ਉਹਨਾਂ ਨੂੰ ਵਧੀਆ ਭਾਅ ਮਿਲਣ, ਤਾਂ ਉਹ ਜਿਹੜਾ ਪਿੰਡੋਂ ਸ਼ਹਿਰ ਚੱਲ ਕੇ ਆਉਂਦਾ ਬਾਜ਼ਾਰ, ਉਹ ਬਾਜ਼ਾਰਾਂ 'ਚ ਰੌਣਕਾਂ ਆਉਂਦੀਆਂ ਨੇ। ਬਾਜ਼ਾਰਾਂ 'ਚ ਰੌਣਕਾਂ ਆਉਂਦੀਆਂ ਨੇ ਤਾਂ ਲੋਕਾਂ ਦਾ ਇਨਕਮ ਲੈਵਲ ਵੱਧਦਾ ਹੈ। ਵਪਾਰੀ ਆਪਦਾ ਵਪਾਰ ਵਧਾਉਣ ਬਾਰੇ ਸੋਚਦਾ ਕਿ ਹੁਣ ਮੇਰੇ ਕੋਲੇ ਇੰਨੀ ਡਿਮਾਂਡ ਆ ਗਈ, ਹੁਣ ਅਗਲੇ ਸਾਲ ਮੈਨੂੰ ਇੰਨੀ ਡਿਮਾਂਡ ਆਊਗੀ। ਤਾਂ ਅੱਗੇ ਜਾ ਕੇ ਫਿਰ ਵੱਡੀ ਇੰਡਸਟਰੀ ਜਦੋਂ ਆਉਂਦੀ ਹੈ, ਉਹ ਆਊਟਸੋਰਸਿੰਗ ਲਈ ਛੋਟਿਆਂ ਤੇ ਲੋਕਲ ਤੇ ਡਿਪੈਂਡ ਕਰਦੇ ਨੇ। ਇਹਦੇ ਨਾਲ ਪੂਰਾ ਸਾਈਕਲ ਬਣਦਾ ਹੈ। ਸਰਕਾਰ ਕੋਲੇ ਰੈਵਨਿਊ ਆਉਂਦਾ ਹੈ, ਤੁਸੀਂ ਲੋਕਾਂ ਨੂੰ ਕੰਮ ਦਿੰਦੇ ਹੋ, ਰੋਜ਼ਗਾਰ ਦਿੰਦੇ ਹੋ, ਇੱਕ ਸਰਕਲ ਹੈ। ਸਾਡੀ ਸਰਕਾਰ ਜਦੋਂ ਦੀ ਆਈ ਹੈ, ਮੈਂ ਆਪ ਖੁਦ ਮੁੰਬਈ, ਚੇਨਈ, ਬੈਂਗਲੌਰ, ਪੂਨੇ, ਹੈਦਰਾਬਾਦ, ਦਿੱਲੀ ਮੈਂ ਆਪ ਜਾ ਕੇ ਆਇਆ, ਜਿਹੜੇ ਵੱਡੇ ਸਨਅਤਕਾਰ ਨੇ, ਕਿ ਤੁਸੀਂ ਆਓ, ਮਾਹੌਲ ਸਾਡੇ ਹੁਣ ਬਹੁਤ ਵਧੀਆ ਹੈ, ਸਰਕਾਰਾਂ ਬਦਲ ਗਈਆਂ, ਹਿੱਸੇਦਾਰੀਆਂ ਵਾਲਾ ਕੰਮ ਮੁੱਕ ਗਿਆ, ਮੇਰੇ ਕਿੰਨੇ ਮੈਨੂੰ ਕਿੰਨੇ, ਇਹ ਕੰਮ ਖਤਮ ਹੋ ਗਿਆ। ਤੁਹਾਨੂੰ ਇੰਡਸਟਰੀਅਲ ਪਾਲਿਸੀ ਇੰਨੀ ਈਜ਼ੀ ਤੇ ਸੌਖੀ ਦੇਵਾਂਗੇ ਕਿ ਤੁਸੀਂ ਸਾਡੇ ਪੰਜਾਬ ਦੀ ਧਰਤੀ ਤੇ ਆਓ, ਬਰਕਤ ਵਾਲੀ ਧਰਤੀ ਹੈ, ਗੁਰੂਆਂ ਪੀਰਾਂ ਸ਼ਹੀਦਾਂ ਦੀ ਧਰਤੀ ਹੈ, ਤੇ ਕੰਮ ਦਿਓ, ਨਾਲ ਨਾਲ ਸਿਸਟਰ ਕੰਪਨੀਆਂ ਆਉਣਗੀਆਂ, ਨਾਲ ਨਾਲ ਕੰਮ ਸਾਰੇ ਦਾ ਵਧੂਗਾ। ਮੈਂ ਇਹ ਦੱਸਦਿਆਂ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਹੁਣ ਤੱਕ ਲਗਭਗ ਸੱਤਰ ਹਜ਼ਾਰ ਕਰੋੜ ਦੇ ਨੇੜੇ ਤੇੜੇ ਦਾ ਜਿਹੜਾ ਇਨਵੈਸਟਮੈਂਟ ਹੈ ਉਹ ਆ ਚੁੱਕੀ ਹੈ। ਕਿਸੇ ਦਾ ਕੰਮ ਚੱਲ ਪਿਆ, ਕਿਸੇ ਦਾ ਚੱਲਣ ਵਾਲਾ ਹੈ, ਕਿਸੇ ਦਾ ਮੈਂ ਉਦਘਾਟਨ ਕਰਿਆ ਆ, ਕਿਸੇ ਦਾ ਪਾਈਪਲਾਈਨ 'ਚ ਹੈ। ਟਾਟਾ ਸਟੀਲ ਲੁਧਿਆਣੇ ਦੇ ਵਿੱਚ ਪਲਾਂਟ ਲਾ ਰਹੀ ਹੈ, ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ, ਬਹੁਤ ਵੱਡਾ ਪਲਾਂਟ ਲਾ ਰਹੀ ਹੈ ਸਾਈਕਲ ਵੈਲੀ 'ਚ। ਸਨਾਤਨ ਟੈਕਸਟਾਈਲ, ਜਦੋਂ ਆਪਾਂ ਜਾਂਦੇ ਹਾਂ ਸਰਹੰਦ ਤੋਂ ਰਾਜਪੁਰੇ ਨੂੰ ਵਿਚਾਲੇ ਇੱਕ ਜਗ੍ਹਾ ਤੇ ਮੈਕਡੋਨਲਡ ਆਉਂਦਾ, ਉਹਦੇ ਪਿਛਲੇ ਪਾਸੇ ਉਹਨਾਂ ਨੇ ਜਗ੍ਹਾ ਖਰੀਦੀ ਹੈ, ਸਨਾਤਨ ਟੈਕਸਟਾਈਲ ਆ ਰਿਹਾ ਹੈ।
ਸਾਡੇ ਕੋਲੇ ਬਰਜਰ ਪੇਂਟ, ਸਾਡੇ ਕੋਲ ਜਰਮਨੀ ਦੀਆਂ ਤਿੰਨ ਕੰਪਨੀਆਂ ਆਈਆਂ ਨੇ। ਕਲਾਸ ਜਿਹੜੀ ਕਿ ਕੰਬਾਈਨਾਂ ਬਣਾਉਂਦੀ ਹੈ, ਬਿਲਕੁਲ ਕਲਾਸ ਦੇ ਨਾਲ ਹੀ ਮੋਰਿੰਡੇ ਹੈ। ਫਰੈਡਨਬਰਗ ਉਹ ਬਣ ਰਹੀ ਹੈ, ਸਾਰਾ ਕੁਝ ਹੋ ਗਿਆ ਉਹਨਾਂ ਦਾ, ਅੱਧੀ ਤੋਂ ਵੱਧ ਬਿਲਡਿੰਗ ਵੀ ਕੰਪਲੀਟ ਹੋ ਗਈ। ਉਹ ਮਰਸੀਡੀਜ਼ ਵਗੈਰਾ ਦੇ ਸੈਂਸਰ ਬਣਾਉਂਦੇ ਆ। ਬਰਵੀਓ ਇਹ ਲਹਿਰਗਾਗੇ ਦੇ ਨੇੜੇ ਇੱਕ ਪਿੰਡ 'ਚ ਲੱਗੀ ਹੈ, ਜਿਹੜੇ ਪਰਾਲੀ ਤੋਂ ਬਾਇਓਗੈਸ ਬਣਾਉਂਦੇ ਨੇ। ਇੰਡੀਅਨ ਆਇਲ ਨਾਲ ਉਹਨਾਂ ਦਾ ਸਮਝੌਤਾ ਕਰਵਾਇਆ। ਤੁਸੀਂ ਹੈਰਾਨ ਹੋ ਜਾਓਗੇ, ਇੱਕ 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 ਛੋਟੀ ਜਿਹੀ ਫੈਕਟਰੀ ਸੰਤਾਲੀ ਹਜ਼ਾਰ ਏਕੜ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਇੱਕ ਵੀ ਤੀਲਾ ਪਰਾਲੀ ਦਾ ਸੜਨ ਨਹੀਂ ਦਿੰਦੀ, ਆਪ ਚੱਕ ਕੇ ਲੈ ਕੇ ਆਉਂਦੇ ਨੇ। ਚੌਵੀ ਘੰਟੇ ਫੈਕਟਰੀ ਚੱਲਦੀ ਹੈ ਤੇ ਸਾਰਾ ਸਾਲ ਚੱਲਦੀ ਹੈ। ਬਰਵੀਓ ਇਹਦਾ ਨਾਮ, ਬਰਵੀਓ। ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਹੋਰ ਆ ਰਹੀਆਂ ਨੇ।